ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਨਿਹਾਲ ਸਿੰਘ ਵਾਲੇ ਦਾ ਘਟੀਆ ਪ੍ਰਸ਼ਾਸਨ
ਮੁਰਦਾਬਾਦ, ਮੁਰਦਾਬਾਦ।
ਨਿਹਾਲ ਸਿੰਘ ਵਾਲੇ ਦਾ ਘਟੀਆ ਪ੍ਰਸ਼ਾਸਨ
ਮੁਰਦਾਬਾਦ, ਮੁਰਦਾਬਾਦ।
ਮੋਗੇ ਜ਼ਿਲ੍ਹੇ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ ਹੱਕਾਂ ਲਈ ਜੋ ਲੜਦੇ ਲੋਕ,
ਇੱਥੇ ਰੱਖ। ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜ਼ਿੰਦਾਬਾਦ।
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ ਜੋ ਇੱਥੇ ਸਾਡਾ ਧਰਨਾ ਲੱਗਿਆ ਵਾ, 10 ਤਰੀਕ ਤੋਂ ਲੱਗਿਆ ਹੋਇਆ, ਅੱਜ 18 ਦਿਨ ਹੋ ਗਏ ਸਾਡੇ ਧਰਨਾ ਲੱਗਿਆ ਨੂੰ। ਅਸੀਂ ਪ੍ਰਸ਼ਾਸਨ ਨੂੰ, ਐਸਡੀਐਮ ਨੂੰ, ਸਾਰਿਆਂ ਨੂੰ, ਤਹਿਸੀਲਦਾਰ ਨੂੰ ਮੰਗ ਪੱਤਰ ਦੇ ਚੁੱਕੇ ਹਾਂ। ਮੁੜ ਕੇ 23 ਤਰੀਕ ਨੂੰ ਅਸੀਂ ਡੀਸੀ ਦਫ਼ਤਰ ਵੀ ਮੰਗ ਪੱਤਰ ਦੇ ਕੇ ਆਏ ਹਾਂ, ਐਸਐਸਪੀ ਨੂੰ। ਇਹ ਨਹੀਂ ਪਤਾ ਸਾਡਾ ਮੰਗ ਪੱਤਰ ਉੱਥੇ ਪਹੁੰਚਿਆ ਕਿ ਨਹੀਂ ਪਹੁੰਚਿਆ, ਸਾਥੋਂ ਰਸਤੇ 'ਚ ਉੱਥੇ ਫੜ ਲਿਆ ਗੇਟ ਦੇ ਮੂਹਰੇ ਉੱਪਰ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਇਹਨਾਂ ਗਰੀਬਾਂ ਦਾ ਕੋਈ ਹੱਲ ਕੀਤਾ ਜਾਵੇ। ਅਸੀਂ ਵੱਧ ਤੋਂ ਵੱਧ ਕਿਸਾਨ ਯੂਨੀਅਨ ਜਥੇਬੰਦੀਆਂ ਨੂੰ ਸਾਰਿਆਂ ਇਕੱਠੀਆਂ ਨੂੰ ਸੱਦਾਂਗੇ। ਇਸ ਤੋਂ ਬਾਅਦ ਜੇ ਸਾਡਾ ਨਾ ਕੋਈ ਹੱਲ ਹੋਇਆ, ਅਸੀਂ ਵੱਡਾ ਸੰਘਰਸ਼ ਲੜਾਂਗੇ। ਅਸੀਂ ਵੱਧ ਤੋਂ ਵੱਧ ਜ਼ੋਰ ਲਾਵਾਂਗੇ, ਵੱਧ ਤੋਂ ਵੱਧ ਅਸੀਂ ਬੰਦੇ ਲਿਆਵਾਂਗੇ, ਵੱਧ ਤੋਂ ਵੱਧ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਦਾ ਓਟ ਆਸਰਾ ਲੈ ਕੇ ਸਾਰੀਆਂ ਚੜ੍ਹਦੀਆਂ ਕਲਾਂ 'ਚ ਰਹਾਂਗੇ। ਸਾਰਾ ਕੁਛ ਸਾਨੂੰ ਇਹੀ ਆ ਵੀ ਸਾਨੂੰ ਪ੍ਰਸ਼ਾਸਨ ਤੇ ਹੁਣ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਸਭ ਪ੍ਰਸ਼ਾਸਨ ਸਾਡੀ ਗੱਲ ਸੁਣੇ। ਅੱਜ ਗੱਲ ਪਹੁੰਚਾਉਣੀ ਆ ਅਸੀਂ ਨਵਾਂ ਜਵਾਨਾਂ ਦੇ ਨਾਲ ਰਾਹੀਂ ਅਸੀਂ ਪ੍ਰਸ਼ਾਸਨ ਕੋਲੇ ਗੱਲ ਭੇਜਣ ਲੱਗੇ ਹਾਂ। ਅਸੀਂ ਸਾਰਾ ਕੁਝ ਜਾਣਦੇ ਹਾਂ, ਸਾਰੇ ਗਰੀਬ ਘਰਾਂ ਦਾ ਇਹਨਾਂ ਦਾ ਮੁੜ ਵਸੇਵਾ ਕੀਤਾ ਜਾਵੇ। ਅਸੀਂ ਸਾਰੇ ਮੰਗ ਪੱਤਰ ਦੇ ਚੁੱਕੇ ਹਾਂ, ਸਾਡੀ ਕਿਸੇ ਸੁਣਵਾਈ ਨਹੀਂ ਕੀਤੀ, ਨਾ ਐਸਐਸਪੀ ਨੇ, ਨਾ ਡੀਐਸਪੀ ਨੇ, ਨਾ ਕਿਸੇ ਨੇ ਵੀ। ਅਸੀਂ ਸਾਰੇ ਮੰਗ ਪੱਤਰ ਭੇਜ ਚੁੱਕੇ ਹਾਂ, ਆਪਣਾ ਨਵੇਂ ਜਵਾਨੇ ਰਾਹੀਂ ਭੇਜ ਚੱਲੇ ਹਾਂ। ਹੁਣ ਫੇਰ ਅੱਜ ਦਿੱਤਾ ਅਸੀਂ ਸੁਨੇਹਾ, ਸਾਡਾ ਮੰਗ ਪੱਤਰ ਸੁਣੋ, ਸਾਡੀ ਗੱਲ ਸੁਣੋ। ਸਾਡੇ ਕਿਸਾਨ ਯੂਨੀਅਨਾਂ ਹੋਰ ਵੀ ਆਉਣਗੀਆਂ। ਹੁਣ ਅਸੀਂ ਇਸ ਤੋਂ ਬਾਅਦ ਜ਼ਿਆਦਾ ਤੇਜ਼ ਕਰਾਂਗੇ ਧਰਨਾ ਤੇ ਅਸੀਂ ਰੋਡ ਵੀ ਜਾਮ ਕਰਾਂਗੇ। ਫਿਰ ਸਾਨੂੰ ਕੱਲ੍ਹ ਨੂੰ ਐ ਨਾ ਕਹਿਣ ਵੀ ਰੋਡ ਜਾਮ ਕਰਦੇ ਆ ਇਹ, ਇਹ ਕਿਸਾਨ ਧੱਕਾ ਕਰਦੇ ਆ ਜਾਂ ਕਿਸਾਨਾਂ ਨੇ ਕਰਤਾ। ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਸਾਡਾ ਇਹ ਸੁਣੇ, ਸਾਡਾ ਮੁੜ ਵਸੇਵਾ ਜਾਂ ਕੋਈ ਹੱਲ ਕਰੇ ਸਾਡਾ, ਸਾਡੇ ਨਾਲ ਗੱਲ ਕਰੇ ਆਣ ਕੇ। ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੁਛ ਵੀ ਕੋਈ ਨਹੀਂ ਸਾਡੇ ਕੋਲੇ ਪਹੁੰਚਿਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦਾ ਹਾਂ, ਜੋ ਕਿ ਉਹ ਭਗਤ ਸਿੰਘ ਦੇ ਨਾਂ ਤੇ ਉਹਨੇ ਘੋਲ ਲੜਿਆ ਇਹ ਵੋਟਾਂ ਦਾ, ਪੀਲੀਆਂ ਪੱਗਾਂ ਬੰਨ੍ਹ ਕੇ ਤੇ ਇਨਕਲਾਬੀ ਨਾਅਰੇ ਲਾ ਕੇ ਵੀ ਮੈਂ ਗਰੀਬ ਪੱਖੀ ਹਾਂ, ਮੈਂ ਕਿਸਾਨ ਪੱਖੀ ਹਾਂ, ਪਰ ਨਹੀਂ, ਉਹ ਹੋਰ ਹੀ ਵੈਸੇ ਦਾ ਮਤਲਬ ਵੀ ਜਜ਼ਬਾਤੀ ਬਣ ਗਿਆ ਇਹ ਜਿਹਾ, ਤੇ ਇਹ ਜਿਹਾ ਮਤਲਬ ਇਹਨੂੰ ਖੋਰਾ ਲੱਗਿਆ, ਸਰਮਾਏਦਾਰੀ ਸਿਸਟਮ ਦੇ ਵਿੱਚ ਜਾ ਖੜਿਆ, ਇਹ ਜਗੀਰਦਾਰੀ ਸਿਸਟਮ ਦੇ ਵਿੱਚ ਜਾ ਖੜਿਆ, ਭਗਤ ਸਿੰਘ ਦੇ ਰਾਹਾਂ ਤੋਂ ਭੱਜ ਗਿਆ ਇਹ। ਪੀਲੀ ਪੱਗ ਬੰਨ੍ਹਣ ਦਾ ਇਹਨੂੰ ਕੋਈ ਵੀ ਆਰਡਰ ਨਹੀਂਗਾ, ਇਹਨੂੰ ਲਾਹ ਦੇਣੀ ਚਾਹੀਦੀ ਆ ਤੇ ਮਤਲਬ ਦੁਪੱਟਾ ਹੀ ਕੋਈ ਚਿੱਟਾ ਚੁੱਟਾ ਲੈ ਲਵੇ ਇਹ। ਇਹ ਮੈਂ ਸਭ ਤੋਂ ਅਪੀਲ ਕਰਦਾ ਵੀ ਇੱਥੇ ਗਰੀਬਾਂ ਦੀ ਆ ਕੇ, ਮਜ਼ਦੂਰਾਂ ਦੀ, ਕਿਸਾਨਾਂ ਦੀ ਗੱਲ ਸੁਣੀ ਜਾਵੇ, ਜਿਹੜਾ ਉਹਨਾਂ ਦਾ ਉਜਾੜਾ ਹੋ ਰਿਹਾ ਹੈ।
ਮੈਂ ਪੁਰਜੋਰ ਅਪੀਲ ਕਰਦਾ ਭਗਵੰਤ ਮਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਕਿ ਉਹ ਗਰੀਬਾਂ ਦੀ ਗੱਲ ਸੁਣੇ ਤੇ ਨਹੀਂ ਪੀਲੀ ਪੱਗ ਲਾਹ ਕੇ ਤੇ ਚੁੱਪ ਕਰਕੇ ਆਪਦੇ ਕੁਆਟਰ 'ਚ ਰੱਖ ਦੇ ਜਿੱਥੇ ਰਹਿੰਦਾ ਉਹ, ਤੇ ਕੋਈ ਸਧਾਰਨ ਜਿਹਾ ਦੁਪੱਟਾ ਬੰਨ੍ਹ ਦੇ ਸਿਰ ਤੇ, ਕਿਉਂਕਿ ਉਹ ਭਗਤ ਸਿੰਘ ਦਾ ਨਾਮ ਲੈਣ ਦੇ ਕਾਬਲ ਨਹੀਂ ਰਿਹਾ। ਉਹ ਭਗਤ ਸਿੰਘ ਨੇ ਤਾਂ ਕੁਰਬਾਨੀ ਕਰਤੀ, ਜਾਨ ਦੇਤੀ, ਤੇ ਇਹਨੇ ਲਿਫਾਫਾ ਬਣਾ ਲਿਆ ਇੱਕ ਵੀ ਉਹਦੇ ਨਾਂ ਤੇ ਮੈਂ ਸਰਕਾਰ ਬਣਾ ਲਈ। ਮੈਂ ਭਗਤ ਸਿੰਘ ਦੇ ਸਿਧਾਂਤਾਂ ਤੇ ਚੱਲਦਾ, ਮੈਂ ਭਗਤ ਸਿੰਘ ਦੇ ਵਿਚਾਰਾਂ ਤੇ ਚੱਲਦਾ, ਪਰ ਨਹੀਂ, ਉਲਟ ਇਨਕਲਾਬੀ ਨਿਕਲਿਆ ਇਹ, ਭਗੌੜਾ ਨਿਕਲਿਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।